ਤੇਰੇ ਵਰਗੇ ਨਹੀਂ ਹੁੰਦੇ ਯਾਰ। ਆਵੇ ਸੇ ਸੇ ਸੇ। ਓ ਚੱਲ ਵੀ, ਚੱਲ ਵੀ, ਤਿੰਨ ਕਿਲੋ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ ਸੌ ਦੇ। ਓ ਚੱਲ ਵੀ, ਚੱਲ ਵੀ, ਚੱਲ ਵੀ। ਚੰਗੇ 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 ਚੰਗੇ। ਓ ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ ਸੌ ਦੇ। ਨਾਲ ਦੀ ਰੇਹੜੀ ਵਾਲਾ ਵੇਖ ਕੇ ਨਹੀਂ ਵੇਖਦਾ।
ਪਾਤਾ ਵਕਤ ਕਿ ਨਹੀਂ ਦੂਜੀਆਂ ਰੇਹੜੀਆਂ ਨੂੰ ਨਾਲ ਦੀ ਨਾਲ ਹੀ। ਇੱਧਰ ਹੋਕੇ ਕਰਕੇ ਹੋਕੇ ਕਰਕੇ
ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ। ਓ ਚੱਲ ਵੀ ਤਿੰਨ ਕਿਲੋ, ਓ ਤਿੰਨ ਕਿਲੋ, ਓ ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ ਸੌ ਦੇ, ਤਿੰਨ ਕਿਲੋ।
ਪਾ ਦੇ ਵਕਤ ਦੂਜੀਆਂ ਰੇਹੜੀਆਂ ਨੂੰ ਪਾ ਦੇ। ਹਾਂ,
ਓ ਚੱਲ ਵੀ, ਚੱਲ ਵੀ, ਚੱਲ ਵੀ। ਓ ਚੱਲ ਵੀ ਲਾਈਆ ਮੇਲੇ। ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ। ਸੇ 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 ਸੇ। ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓ ਚੱਲ ਵੀ, ਚੱਲ ਵੀ। ਓ ਤਿੰਨ ਕਿਲੋ ਸੌ ਦੇ, ਇੱਕ ਸੌ ਦੇ, ਤਿੰਨ ਕਿਲੋ। ਆਟਾ ਪੈਂਤੀ ਰੁਪਏ ਕਿਲੋ ਆ ਭਲਿਆ ਮਾਨਸਾ, ਆਟਾ ਪੈਂਤੀ ਰੁਪਏ ਕਿਲੋ ਆ। ਓ ਤਿੰਨ ਕਿਲੋ ਸੌ ਦੇ, ਸੌ ਦੇ। ਓ ਤਿੰਨ ਕਿਲੋ, ਤਿੰਨ ਕਿਲੋ, ਓ ਸੌ ਦੇ, ਤਿੰਨ ਕਿਲੋ, ਓ ਸੌ ਦੇ, ਤਿੰਨ ਕਿਲੋ। ਓ ਆ ਜਾ, ਆ ਜਾ, ਆਟਾ ਪੈਂਤੀ ਰੁਪਏ ਕਿਲੋ ਆ। ਪਪੀਤਾ, ਪਪੀਤਾ ਗੱਡੀ ਚੜਿਆ ਪਿਆ ਹੈਗਾ ਤਾਂ ਹੈ, ਪਪੀਤਾ ਗੱਡੀ ਚੜਿਆ ਪਿਆ। ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ ਕਿਲੋ ਸੌ ਪਏ ਬਾਈ।
ਪਪੀਤਾ ਕੀ ਰੇਟ?
ਚੰਗਾ। ਹਾਂਜੀ ਹਾਂਜੀ ਆਂਟੀ, ਜ਼ਰੂਰ ਆ ਬਾਈ ਨੂੰ ਜ਼ਰੂਰ ਦਿਆਂਗੇ, ਤੁਹਾਨੂੰ ਭਾਵੇਂ ਦਈਏ ਨਾ ਦਈਏ, ਇਹਨੂੰ ਜ਼ਰੂਰ। ਸਤਿ ਸ੍ਰੀ ਅਕਾਲ ਮਾਤਾ, ਸਤਿ ਸ੍ਰੀ ਅਕਾਲ। ਵਾਹ ਵੀ ਵਾਹ। ਓ ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ, ਓ ਤਿੰਨ ਕਿਲੋ ਸੌ ਦੇ, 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 ਤਿੰਨ ਕਿਲੋ, ਤਿੰਨ ਕਿਲੋ, ਤਿੰਨ ਕਿਲੋ। ਆਜੋ ਫੌਜੀ ਸਾਹਿਬ, ਆਜੋ, ਉਹ ਹੁਣ ਤਾਂ ਆਜੋ। ਤਿੰਨ ਕਿਲੋ ਸੌ ਦੇ, ਹੁਣ ਹੀ ਆਜੋ। ਓ ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ ਸੌ ਦੇ, ਓ ਤਿੰਨ ਕਿਲੋ ਸੌ ਦੇ।
ਸਕੈਨਰ ਵੀ ਰੱਖਿਆ, ਸਕੈਨਰ ਵੀ।
ਆ ਲਾ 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 ਲਫਾਫਾ ਲਾ, ਆ ਲਾ ਲਫਾਫਾ ਲੈ ਲੈ ਬਾਬੇ, ਆ ਲਾ ਲਾ।
ਸਕੈਨਰ ਵੀ ਹੈਗਾ ਨਾ?
ਸਕੈਨਰ ਵੀ ਹੈਗਾ, ਸਕੈਨਰ ਵੀ ਹੈਗਾ ਬਾਬੇ। ਹਾਂਜੀ ਹਾਂਜੀ।
ਸਾਰੀ ਪੇਮੈਂਟ ਆਨਲਾਈਨ ਵੀ ਹੁੰਦੀ ਆ।
ਸਾਰੀ ਆਨਲਾਈਨ ਵੀ ਕਰੋ, ਭਾਵੇਂ ਕਿਵੇਂ ਮਰਜ਼ੀ ਕਰੋ ਸਾਹਿਬ ਜੀ। ਸਕੈਨਰ ਆਵੇ ਪਿਆ, ਲਓ ਜੀ, ਲਓ ਜੀ, ਲਓ ਜੀ, ਆਹ ਸਕੈਨਰ ਪਿਆ।
ਹਾਂ ਆਵੇ ਸਕੈਨਰ ਵੀ ਰੱਖਿਆ ਬਾਊ ਨੇ।
ਓ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਓ ਤਿੰਨ। ਮਾਤਾ ਚਿਤਰੀ ਵਾਲੇ ਕੇਲੇ ਲੈਣੇ ਸੀ ਯਾਰ ਉਹਨੇ, ਕਿੱਧਰ ਗਈ ਉਹ ਮਾਤਾ?
ਉਹਨਾਂ ਨੂੰ ਘੰਟਾ ਉਹ ਘੰਟਾ ਹੋ ਗਿਆ ਗਈ ਨੂੰ ਉਹਨੂੰ ਤਾਂ।
ਉਹਨੇ ਕੇਲੇ ਚਿਤਰੀ ਵਾਲੇ ਪਾਣੇ ਸੀਗੇ। ਉਹ ਤਿੰਨ ਕਿਲੋ ਸੌ ਦੇ, ਤਿੰਨ ਕਿਲੋ। ਆ ਲਓ ਫੌਜੀ ਸਾਹਿਬ, ਆ ਲਓ।
ਸਹੀ ਗੱਲ ਆ। ਆ ਲੱਗੀਆਂ ਰੌਣਕਾਂ ਕਿ ਨਹੀਂ?
ਹਾਂਜੀ ਹਾਂਜੀ, ਉਹ ਲੱਗ ਗਈਆਂ ਰੌਣਕਾਂ, ਲੱਗ ਗਈਆਂ ਰੌਣਕਾਂ ਬਾਬੇ, ਲਾਗੇ ਮੇਲੇ, ਲਾਗੇ ਮੇਲੇ।
ਹੈ
ਉਹ ਤਿੰਨ ਕਿਲੋ ਸੌ ਦੇ, ਉਹ ਤਿੰਨ ਕਿਲੋ ਸੌ ਦੇ, ਉਹ ਤਿੰਨ ਕਿਲੋ ਸੌ ਦੇ, ਉਹ ਸੱਚੀ ਮੁੱਚੀ ਤਿੰਨ ਕਿਲੋ ਸੌ ਦੇ। ਉਹ ਨੇ ਪਾਣੇ ਬਾਬੇ,
ਪਾਤਾ ਵਕਤ ਕਿ ਨਹੀਂ ਸਾਰੀਆਂ ਰੇਹੜੀਆਂ ਨੂੰ?
ਉਹ ਸਰੂਰੀ ਹੁਣ ਚੜਿਆ। ਡੇਢ ਕਿਲੋ ਲਓ ਜੀ। ਅਰਨੀ ਵਾਲੇ ਦੇ ਆਏ ਹੀ ਹੁਣ, ਪਹਿਲਾਂ ਬੈਠੇ ਬਠਿੰਡੇ ਰਹੇ ਅਸੀਂ।
ਆ ਸਹੀ ਗੱਲ, ਇਹਦਾ ਹੁਣ ਸ਼ੁਰੂ ਹੀ ਹੋਣ ਹੋਇਆ ਕੰਮ।
ਆ ਖੁੱਲੇ
ਦੱਸਦਾ ਨਹੀਂ ਮੈਂ, ਸ਼ੁਰੂ ਹੋਣ ਹੋਇਆ ਕੰਮ।
ਕੰਮ ਹੀ ਸ਼ੁਰੂ ਹੋਣਾ ਆ।
ਮਿੰਟ ਚਾਲੀਆਂ ਦੀ ਖੇਡ ਆ।
ਹਾਂ, ਉਹ ਤਿੰਨ ਕਿਲੋ ਸੌ ਦੇ, ਉਹ ਤਿੰਨ ਕਿਲੋ ਸੱਚੀ ਮੁੱਚੀ, ਉਹ ਸੱਚੀ ਮੁੱਚੀ ਤਿੰਨ ਕਿਲੋ ਸੌ ਦੇ, ਉਹ ਸੱਚੀ ਮੁੱਚੀ, ਉਹ ਸੱਚੀ ਮੁੱਚੀ ਤਿੰਨ ਕਿਲੋ ਸੌ ਦੇ।
ਸੱਚੀ ਮੁੱਚੀ। ਨਾਲ ਨਾਲ ਵਾਲੇ ਨੂੰ ਵਕਤ ਪਾ ਕੇ ਰੱਖੇ ਕਰਾਂ ਘੰਟਾ ਕੁ।
ਡੇਢ ਕਿਲੋ ਪਿਆ, ਡੇਢ ਕਿਲੋ ਹੀ ਪਿਆ ਰਹਿਣਾ ਹੈਗਾ, ਰੇੜੀ ਤੇ ਪਿਆ ਰਹਿਣਾ।
ਆਹੋ, ਸਹੀ ਗੱਲ।
ਆਪਾਂ ਵੇਚ ਕੇ ਜਾਣਾ ਫੱਟਾ ਸਾਫ਼ ਕਰਕੇ, ਭਾਵੇਂ ਕਿਵੇਂ ਮਰਜ਼ੀ ਵੇਚਣਾ ਪਵੇ ਆਪਾਂ ਨੂੰ, ਫੱਟਾ ਸਾਫ਼ ਕਰਨਾ, ਫੱਟਾ ਸਾਫ਼, ਫੱਟਾ ਨਹੀਂ ਕਦੇ ਕੁੰਜਿਆ।
ਹਾਂ, ਸਹੀ ਗੱਲ ਆ।
ਉਹ ਤਿੰਨ ਕਿਲੋ ਸੌ ਦੇ ਸੱਚੀ ਮੁੱਚੀ, ਉਹ ਤਿੰਨ ਕਿਲੋ ਸੌ ਦੇ। ਆ ਚੱਕੀ ਆਈ ਓਏ, ਉਹ ਤਿੰਨ ਕਿਲੋ ਸੌ ਦੇ, ਤਿੰਨ ਕਿਲੋ ਆ ਪੰਜਾਹ ਰੁਪਏ ਰੱਖ ਲਈਏ ਬਾਬੂ।
ਨਹੀਂ, ਸੇ ਵਧੀਆ।
ਉਹ ਤਿੰਨ ਕਿਲੋ ਸੌ ਦੇ, ਤਿੰਨ ਕਿਲੋ ਆਟਾ। ਓਏ ਆਟਾ ਪੈਂਤੀ ਰੁਪਏ ਕਿਲੋ ਭਲੇ ਮਾਨਸਾ, ਉਹ ਕੀ ਸੋਚਦਾ ਏ?
ਤਿੰਨ ਕਿਲੋ
ਆਟਾ ਪੈਂਤੀ ਰੁਪਏ ਕਿਲੋ ਏ। ਸੇ ਸੇ ਸੇ, ਉਹ ਤਿੰਨ ਕਿਲੋ ਸੌ ਦੇ
ਹਾਂ।
ਸੱਚੀ ਮੁੱਚੀ। ਨਾਲ ਦਾ ਵੇ ਪਿੱਟ ਦਾ ਵੇ, ਉਹ ਸਾਹਮਣੇ ਵੇ, ਸਾਹਮਣੇ ਸਾਹਮਣੇ ਹੱਥ ਜੋੜਦਾ ਨਾ ਬਾਬਾ ਨਾ,
ਉਹ- ਉਹਨੂੰ ਵਕਤ ਵਕਤ ਪਾਤਾ ਸਾਰੀਆਂ ਰੇਹੜੀਆਂ ਨੂੰ।
ਉਹ ਆਂਦਾ ਨਾ ਬਾਬਾ ਨਾ। ਉਹ ਤਿੰਨ ਕਿਲੋ ਸੌ ਦੇ, ਤਿੰਨ ਕਿਲੋ, ਉਹ ਤਿੰਨ ਕਿਲੋ ਸੌ ਦੇ। ਚੌਧਰੀ ਕੀ ਆਰਦਾ ਪਿਆ ਚੌਧਰੀ ਵੇ।
ਨਹੀਂ, ਉਹ ਦੂਜਾ ਕਰੀ ਸੇ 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 ਸੇ।
ਉਹ ਚੱਲ ਵੀ ਸੇ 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 ਸੇ, ਉਹ ਸੇ ਸੇ ਸੇ, ਤਿੰਨ ਕਿਲੋ ਸੌ ਦੇ।
ਨਹੀਂ ਬਈ, ਹੋਕੇ ਚ ਦਮ ਹੈਗਾ ਵੇ।
ਓ ਵੇ ਓ ਵੇ ਓ ਵੇ, ਓ ਚੌਧਰੀ, ਚੌਧਰੀ ਵੇ ਗੱਲ
ਕੋਈ ਨਹੀਂ, ਕੋਈ ਨਹੀਂ, ਵੱਧ ਕਰ ਦੇ ਕੋਈ।
ਵਾਧਾ ਲੋ।
ਦੱਸਦਾ ਨਹੀਂਗਾ, ਹੋਕੇ ਚ ਦਮ ਹੈਗਾ।
ਉਹ ਬਾਪੂ ਨੇ ਖਵਾ ਪਿਆ ਕੇ ਘੱਲਿਆ ਹੁਣ। ਆ ਸੇਬ ਆ ਚੀਜ਼ ਲੱਭ।
ਨਹੀਂ, ਸੇ ਸਾਰੇ ਵਧੀਆ।
ਇਹ ਪਹਿਲਾਂ ਆਇਆ ਸੀਗਾ ਚਾਰ ਪੰਜ ਦਿਨ ਪਹਿਲਾਂ।
ਹੂੰ। ਨਹੀਂ, ਫਿਰ ਐਡਰੈਸ ਤਾਂ ਦੇ ਆਪਣੀ ਰੇੜੀ ਦਾ।
ਆ ਲੈ, ਹੋ ਗਏ, ਹੋ ਗਏ, ਹੋ ਗਏ, ਡੇਢ ਸੌ ਦੇ ਹੋ ਗਏ, ਹੋ ਗਏ ਡੇਢ ਸੌ ਦੇ, ਹੋ ਗਏ ਡੇਢ ਸੌ ਦੇ।
ਸਾਨੂੰ ਸਾਰੇ ਸਿੰਘ ਚੜ੍ਹਦੀ ਕਲਾ ਵਾਲੇ ਮਿਲਦੇ।
ਜਿੰਦਾਬਾਦ ਬਾਬਾ ਕਾਲੀ।
ਆ ਪਾ ਦੇ ਯਾਰ ਇੱਕ।
ਬਸ ਹੋ ਗਏ ਬਾਬਾ, ਹੋ ਗਏ। ਨਹੀਂ, ਹਾਂ, ਹੋ ਗਏ ਬਾ- ਸੋ ਇਹ ਬਾਬੇ ਨਾਨਕ ਦਾ ਹੱਟ ਹੈਗਾ, ਕਦੇ ਘੱਟ ਨਹੀਂ ਤੋਲਿਆ, ਕਦੇ ਵੀ, ਕਦੇ ਵੀ।
ਉਹ ਵੇਖ ਲੈ, ਨਹੀਂ ਹੋਈ। ਨਹੀਂ ਹੋਈ, ਮੰਨ ਜਾ ਫਿਰ। ਕੇਲਾ ਕਿਵੇਂ ਲਾਇਆ?
ਹਾਂ, ਬਾਬੇ ਨਾਨਕ ਦਾ ਹੱਟ ਹੈਗਾ ਇਹ, ਕਦੇ ਨਹੀਂ ਘੱਟ ਤੋਲਿਆ।
ਉਹ ਸੇਬ ਵਧੀਆ ਸੀ ਤਾਂ ਹੋਰ ਗੱਲ
ਕਮਾਈ ਬਾਬੇ ਪਰ ਘੱਟ ਨਹੀਂ ਤੋਲਿਆ।
ਕੇਲਾ ਕਿਵੇਂ ਲਾਇਆ?
ਬਹੁਤ ਆ ਕੇਲੇ ਪਰੇ ਕਰ ਓਏ, ਆ ਪਰੇ ਕਰ ਕੇਲੇ। ਇਹ ਆ ਆ ਆ ਵਾਲੇ ਹੈਗੇ, ਆ ਵਾਲੇ ਬਾਬਾ।
ਇਹ ਕੇਲਿਆਂ 'ਚ ਵੀ ਫਰਕ ਹੈ, ਕਿਹੜਾ ਵੱਜਦਾ, ਇਹ ਕਿਹੜਾ ਵੱਜਦਾ?
ਜਾਂਦਾ ਤੀਕਰ ਮੇਰੇ ਵਰਗੇ ਹੋ ਜਾਣਗੇ।
ਨਾ, ਤੇਰੇ ਵਰਗੇ ਨਹੀਂ ਹੁੰਦੇ ਯਾਰ। ਆਵੇ ਆਵੇ, ਕਸ਼ਮੀਰੀ ਕੇਲੇ ਆ, ਕਸ਼ਮੀਰੀ। ਹਾਂ, ਇਹ ਪੰਜਾਹ ਰੁਪਏ।